ਮੇਰੇ ਬੱਚੇ ਰੋ ਕੇ ਗਏ ਨੇ ਇੱਥੇ, ਮੈਂ ਕਿੱਥੇ ਜਾਵਾਂ?
ਸੰਗਤ ਜੀ, ਆ ਲਓ। ਸੰਗਤ ਜੀ, ਆ ਮੇਰਾ ਹਾਰਮੋਨੀਅਮ ਹੈ। ਇਹ ਹਾਰਮੋਨੀਅਮ ਮੇਰਾ ਵਿਕਾਊ ਹੈ।
ਮੈਂ ਰੋਣਾ ਨਹੀਂ ਸੀ ਚਾਹੁੰਦਾ, ਪਰ ਮਜਬੂਰੀ ਹੋ ਗਈ ਹੈ ਤੇ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ। ਮੈਂ ਰੋਣਾ ਨਹੀਂ ਸੀ ਚਾਹੁੰਦਾ, ਮੈਂ ਰੋਣਾ ਨਹੀਂ ਸੀ ਚਾਹੁੰਦਾ, ਪਰ ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ। ਤੁਸੀਂ ਸਾਰਾ ਕੁਝ ਖਾ ਕੇ ਮੇਰੀ ਰੋਜੀ ਰੋਟੀ ਤੇ ਲੱਤ ਮਾਰੀ ਹੈ ਤੁਸੀਂ। ਮੈਂ ਹੁਣ ਕੀ ਕਰਾਂ?
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜਥੇਦਾਰ ਸਾਹਿਬ ਜੀ।
ਹਾਂਜੀ, ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ, ਠੀਕ ਠਾਕ ਹੋ ਤੁਸੀਂ?
ਮਿਹਰਬਾਨੀ ਜੀ, ਬਹੁਤ ਬਹੁਤ, ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ। ਚਲੋ ਤੁਸੀਂ ਕਿਸੇ ਤਰੀਕੇ ਨਾਲ ਵੀ ਚਲੋ ਤੁਹਾਡੇ ਦਰਸ਼ਨ ਹੋਏ।
ਕੋਈ ਗੱਲ ਨਹੀਂ ਜੀ, ਕੋਈ ਨਹੀਂ।
ਚਲੋ ਇਹ ਮਾਫੀ ਚਾਹੁੰਦਾ ਵੀ ਇਸ ਤਰੀਕੇ ਨਾਲ ਹੋ ਰਹੇ ਨੇਗੇ, ਪਰ ਮਜਬੂਰੀ ਹੋ ਗਈ ਸੀਗੀ।
ਨਹੀਂ ਚਲੋ, ਤੁਹਾਡੀ ਵੈਸੇ ਸਮੱਸਿਆ ਕੀ ਹੈਗੀ, ਮਤਲਬ ਕੀ ਮੁਸ਼ਕਲ ਆਈ ਹੈ ਤੁਹਾਨੂੰ?
ਚਲੋ ਭਾਜੀ, ਇਹ ਹੈਗੇ ਜਥੇਦਾਰ ਸਾਹਿਬ ਕਿ ਕਮੇਟੀਆਂ ਚਲੋ ਥੋੜਾ ਮੋਟਾ ਕਰਦੀਆਂ ਹੁੰਦੀਆਂ ਨੇ ਗੁਰੂ ਘਰਾਂ 'ਚ ਲੋਕਲ ਕਮੇਟੀਆਂ, ਪਰ ਉਸ ਗੁਰਦੁਆਰਾ ਕਮੇਟੀ 'ਚ ਇੰਨੀ ਗੁੰਡਾਗਰਦੀ ਕਹਿ ਲਈਏ, ਇਹ ਸ਼ਬਦ ਵਰਤਣੇ ਨਹੀਂ ਸੀ ਚਾਹੀਦੇ ਵੈਸੇ, ਪਰ ਧੱਕਾਸ਼ਾਹੀ ਉੱਥੇ ਸਰੇਆਮ। ਕਮੇਟੀ ਨੂੰ ਤਾਂ 40 ਸਾਲ ਹੋ ਗਏ ਉੱਥੇ ਕਾਬਜ ਹੋਈ ਨੂੰ, ਪਰ ਉੱਥੇ ਗ੍ਰੰਥੀ ਸਿੰਘ ਨਹੀਂ ਟਿਕਦਾ 6 ਮਹੀਨੇ। ਮੈਨੂੰ ਤਾਂ 3 ਮਹੀਨਿਆਂ ਬਾਅਦ ਹੀ ਉਹਨਾਂ ਨੇ ਮੇਰੀ ਛੁੱਟੀ ਕਰਤੀ। ਮੈਂ ਜਦੋਂ ਤਨਖਾਹ ਬਣਾਉਣ ਵਾਸਤੇ ਗਿਆ ਤਾਂ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ।
ਹਾਂਜੀ।
ਕਿਉਂਕਿ ਮੈਂ ਤੁਹਾਡੇ ਕੋਲ ਵੀ ਸਹੀ, ਮੈਂ ਸਾਰੀਆਂ ਗੱਲਾਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੱਸ ਸਕਦਾ।
ਤੁਸੀਂ ਨਾ, ਤੁਸੀਂ ਐਵੇਂ ਕਰੋ।
ਹਾਂਜੀ।
ਤੁਸੀਂ ਜੇ ਕੱਲ੍ਹ ਨੂੰ ਅੰਮ੍ਰਿਤਸਰ ਸਾਹਿਬ ਆ ਸਕਦੇ ਹੋ
ਜੀ।
ਤੇ ਸਕੱਤਰੇਤ ਆਣ ਕੇ ਮਿਲੋ। ਦੂਜੀ ਗੱਲ ਮੈਂ ਤੁਹਾਨੂੰ ਇਹ ਆਖਣੀ ਸੀ ਕਿ ਦੇਖੋ, ਜਿਹੜੀ ਸਿੱਖੀ ਆ ਪਾਤਸ਼ਾਹ ਦੀ, ਇਹ ਤੇ ਬੜੀ ਅਨਮੋਲ ਆ।
ਉਹ ਨਹੀਂ ਆਪਾਂ
ਤੁਹਾਨੂੰ ਪਤਾ ਹੀ ਆ ਕਿ ਸਾਡੇ ਸਿੱਖਾਂ ਨੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆ। ਤੋ ਆਪਾਂ ਅੱਗੇ ਤੋਂ ਇਹੋ ਜਿਹੀ ਕਦੀ ਵੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡ ਰਹੇ ਹਾਂ। ਸਿੱਖੀ ਅਨਮੋਲ ਆ। ਤੇ ਦੇਖੋ ਹਰਪ੍ਰੀਤ ਸਿੰਘ ਜੀ, ਮੇਰੀ ਗੱਲ ਸੁਣੋ ਕਿ ਜ਼ਿੰਦਗੀ ਦੇ ਵਿੱਚ ਨਾ ਗੁਰੂ ਪਾਤਸ਼ਾਹ ਦੇ ਬਚਨ ਆ ਬਾਣੀ ਦੇ ਵਿੱਚ, ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਹਿ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਤੋ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਉਤਰਾਅ ਚੜ੍ਹਾਅ ਆਉਂਦੇ ਜਾਂਦੇ ਰਹਿੰਦੇ ਆ। ਬਾਕੀ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ ਤੇ ਅਕਾਲ ਤਖਤ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ, ਪੰਥ ਤੁਹਾਡੇ ਨਾਲ ਆ, ਘਬਰਾਉਣਾ ਨਹੀਂ ਕਿਸੇ ਗੱਲੋਂ। ਪਰ ਅੱਗੇ ਤੋਂ ਆਪਾਂ ਇਹੋ ਜਿਹੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡ ਰਹੇ ਹਾਂ। ਸਿੱਖੀ ਅਨਮੋਲ ਆ ਪਾਤਸ਼ਾਹ ਦੀ।
ਜਥੇ ਬਾਰੇ ਮੈਂ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਗੱਲ ਕਰੀ ਸੀ ਜੀ, ਅੱਜ ਤੋਂ 2-3 ਮਹੀਨੇ ਪਹਿਲਾਂ ਜੀ।
ਹਾਂਜੀ।
ਉਹ ਕਿਸੇ ਅਸਥਾਨ ਤੇ ਮੈਨੂੰ ਮਿਲੇ ਸੀਗੇ ਤੇ ਉਹਨਾਂ ਨੇ ਮੈਨੂੰ ਕਿਹਾ ਸੀ, ਤੁਸੀਂ ਚਿੱਠੀ ਪਾਓ, ਅਸੀਂ ਉੱਥੇ ਗੱਲ ਕਰਾਂਗੇ। ਤੇ ਮੇਰਾ ਮੰਨਣਾ ਇਹ ਸੀ ਵੀ ਜਦੋਂ ਤੱਕ ਚਿੱਠੀ ਪਹੁੰਚੂਗੀ, ਜਦੋਂ ਤੱਕ ਉਦੋਂ ਨੂੰ ਪਤਾ ਨਹੀਂ।
ਇੱਥੇ ਕੀ ਹਾਲ ਹੋਣਾ ਮੈਂ ਵੀ, ਪਰ ਚਲੋ ਉਹਨਾਂ ਨੇ ਵੀ ਆਪਦੇ ਤੌਰ ਤੇ ਜਿਵੇਂ ਕਿਹਾ ਹੈਗਾ, ਪਰ ਹੁਣ ਇਹਨਾਂ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ ਜੀ, ਮੇਰੇ ਧੱਕੇ ਨਾਲ ਮੇਰੀ ਡਿਊਟੀ ਇੱਥੋਂ ਬਿਨਾਂ ਸੰਗਤ ਦੀ ਰਜ਼ਾਮੰਦੀ ਤੋਂ।
ਚਲੋ ਤੁਸੀਂ ਨਾ, ਤੁਸੀਂ ਕੱਲ੍ਹ ਨੂੰ ਅੰਮ੍ਰਿਤਸਰ ਸਾਹਿਬ ਆਓ, 12 ਵਜੇ ਆ ਜਾਓ, 1 ਵਜੇ ਆ ਜਾਓ, ਤੇ ਆਪਾਂ ਤੁਹਾਨੂੰ ਮਿਲਾਂਗੇ ਵੀ।
ਤੁਹਾਡਾ ਹੁਕਮ।
ਇੱਕ ਇੱਥੇ ਤੁਸੀਂ ਪਾਤਸ਼ਾਹ ਦੇ ਘਰੇ ਆਣ ਕੇ ਗੁਰੂ ਪਾਤਸ਼ਾਹ ਦੇ ਕੋਲੋਂ ਇਸ ਗੱਲ ਦੀ ਮਾਫੀ ਮੰਗਣੀ ਕਿ ਸਿੱਖੀ ਪਾਤਸ਼ਾਹ ਅਨਮੋਲ ਆ, ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ। ਆਪਾਂ ਬੰਦ ਬੰਦ ਕਟਵਾਉਣ ਵਾਲੀ ਕੌਮ ਆ, ਤੇ ਬਾਕੀ ਅਸੀਂ ਤੁਹਾਡੇ ਨਾਲ ਖੜ੍ਹੇ ਆ, ਕਿਸੇ ਗੱਲੋਂ ਆਪਾਂ ਡਰਨਾ ਨਹੀਂ ਆ। ਗੁਰੂ ਦੀ ਬਾਣੀ ਤੇ ਟੇਕ ਰੱਖੋ, ਪਾਤਸ਼ਾਹ ਦੀ ਬਾਣੀ ਦਾ ਪਾਠ ਕਰੋ, ਬੇਨਤੀ ਚੌਪਈ ਸਾਹਿਬ ਪੜ੍ਹੋ, ਜਪਜੀ ਸਾਹਿਬ ਦਾ ਪਾਠ ਕਰੋ, ਗੁਰੂ ਤੁਹਾਡੇ ਅੰਗ ਸੰਗ ਆ। ਤੇ ਕੱਲ੍ਹ ਆਓ ਤੁਸੀਂ ਜ਼ਰੂਰ।
ਹੁਕਮ ਜੀ, ਹੁਕਮ ਜੋ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਇਸੇ ਨੰਬਰ ਤੇ ਸੰਪਰਕ ਕਰੀਏ ਜੀ?
ਹਾਂਜੀ ਹਾਂਜੀ, ਇਸੇ ਤੇ ਨਾ ਕਰ ਲਿਓ। ਮੈਂ ਇੱਥੇ ਹੀ ਆ ਕੱਲ੍ਹ, ਤੁਸੀਂ 1 ਵਜੇ ਆ ਜਾਓ, 1:30 ਵਜੇ ਆ ਜਾਓ।
ਮੈਨੂੰ ਟਾਈਮ ਲੱਗੂ, ਕੋਈ ਗੱਲ ਨਹੀਂ, ਕਿਉਂਕਿ ਮੈਂ ਅਜੇ ਆਊਟ ਆਫ ਪੰਜਾਬ ਸੀਗਾ।
ਤੁਸੀਂ 2 ਵਜੇ ਆ ਜਾਓ, 3 ਵਜੇ ਆ ਜਾਓ। ਹਾਂ, ਇਹ ਅਕਾਲ ਤਖਤ ਸਾਹਿਬ ਸਿੱਖਾਂ ਦਾ ਵਾ ਤੇ
ਠੀਕ। ਹਾਂ ਜੀ, ਬਿਲਕੁਲ ਬਿਲਕੁਲ ਜੀ, ਇਹ ਤਾਂ ਸਾਡਾ ਜੀ ਇਹਦੇ ਵਾਸਤੇ ਚਾਹੇ ਰੋਮ ਰੋਮ ਜੀ ਅਸੀਂ ਕੁਝ ਵੀ ਮੈਂ ਸਿੱਖੀ
ਹਾਂਜੀ। ਤੇ ਬਾਕੀ ਵੇਖੋ, ਪਾਤਸ਼ਾਹ ਨੇ ਸਾਨੂੰ ਚੜ੍ਹਦੀ ਕਲਾ ਦਾ ਉਪਦੇਸ਼ ਦਿੱਤਾ, ਆਪਾਂ ਚੜ੍ਹਦੀ ਕਲਾ 'ਚ ਰਹਿਣਾ। ਹੁਣ ਚੜ੍ਹਦੀ ਕਲਾ 'ਚ ਰਹੋ, ਪਾਠ ਕਰੋ ਤੇ ਕੱਲ੍ਹ ਆ ਜਾਓ।
ਚੜ੍ਹਦੀ ਕਲਾ 'ਚ ਹੀ ਹੈ ਜੀ, ਚੜ੍ਹਦੀ ਕਲਾ 'ਚ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਹੌਸਲਾ ਦੇਤਾ ਜੀ, ਬਹੁਤ ਬਹੁਤ
ਨਹੀਂ, ਕੋਈ ਨਹੀਂ, ਹੌਸਲਾ ਦੇਣ ਵਾਲਾ ਸੱਚੇ ਪਾਤਸ਼ਾਹ ਵਾਹਿਗੁਰੂ, ਗੁਰੂ ਹਰਗੋਬਿੰਦ ਪਾਤਸ਼ਾਹ ਸਾਰਿਆਂ ਤੇ ਮਿਹਰ ਰੱਖਣ।
ਬੜੀਆਂ ਬੜੀਆਂ ਉਮੀਦਾਂ ਸੀਗੀਆਂ, ਬਸ ਵੈਸੇ ਮੈਨੂੰ ਉਮੀਦਾਂ ਤੋਂ ਬਹੁਤ ਧਮਕਾਇਆ ਗਿਆ, ਕਹਿੰਦੇ ਜਦੋਂ ਕਿਸੇ ਨੇ ਨਹੀਂ ਸੁਣਨੀ, ਕਿਸੇ ਨੇ ਨਹੀਂ ਸੁਣਨੀ।
ਨਹੀਂ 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 ਨਹੀਂ, ਇਹ ਤੇ ਪਾਤਸ਼ਾਹ ਦਾ ਉਹ ਦਰ ਘਰ ਵਾ ਜਿੱਥੇ ਕੋਈ ਵੀ ਆਇਆ ਵਾ ਪਾਤਸ਼ਾਹ ਦੀ ਸ਼ਰਨ ਤੇ, ਤੇ ਪਾਤਸ਼ਾਹ ਨੇ ਉਹਨਾਂ ਦੀ ਬਾਂਹ ਫੜੀ ਆ। ਤੋ ਅਸੀਂ ਗੁਰੂ ਘਰ ਦੇ ਸੇਵਾਦਾਰ ਹੋਣ ਦੇ ਨਾਤੇ ਤੁਹਾਡੇ ਨਾਲ ਆ। ਤੁਸੀਂ ਕੱਲ੍ਹ ਨੂੰ ਆ ਜਾਓ, ਆਪਾਂ ਬਹਿ ਕੇ ਗੱਲ ਕਰਾਂਗੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।